ਚਾਚਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਆ?
ਜੀ। ਅੱਜ ਚਾਚੇ ਕੋਈ ਬੰਦਿਆਂ ਦੀਆਂ ਨਸਲਾਂ ਬਾਰੇ ਗੱਲ ਦੱਸੋ ਸਾਨੂੰ।
ਬੰਦਿਆਂ ਦੀਆਂ ਨਸਲਾਂ ਬਾਰੇ? ਅੱਛਾ, ਪਹਿਲਾਂ ਤਾਂ ਜਿੰਨੇ ਸਾਡੀਆਂ ਵੀਡੀਓ ਵੇਖਦੇ ਆ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਜਿਉਂਦੇ ਵਸਦੇ ਰਹੋ। ਤੁਸੀਂ ਕਾਫੀ ਸਾਰਾ ਵੀਡੀਓਜ਼ ਨੂੰ ਪਿਆਰ ਦਿੰਦੇ ਹੋ। ਤੇ ਜਿਹੜੀ ਨਾ ਬੰਦਿਆਂ ਦੀਆਂ ਨਸਲਾਂ ਦੀ ਗੱਲ ਆ ਪੁੱਤਰ, ਉਹ ਇਸ ਤਰ੍ਹਾਂ ਹੈ ਵੀ ਨਸਲ ਨਸਲ ਸਿਰ ਵੀ ਫਰਕ ਹੁੰਦਾ।
ਹਾਂਜੀ।
ਕੋਈ ਵੀ ਜਦੋਂ ਤੁਸੀਂ ਕੋਈ ਕੰਮ ਕਰਦੇ ਆ ਨਾ, ਤੇ ਉਹ ਵੀ ਬੰਦੇ ਦੀ ਕਰਤੂਤ ਵੇਖ ਕੇ ਤੇ ਬੰਦੇ ਦੇ ਲੱਛਣ ਵੇਖ ਕੇ ਵੀ ਕਿਹੋ ਜਿਹੇ ਬੰਦੇ ਦੇ ਲੱਛਣ ਆ, ਤੇ ਤੁਹਾਨੂੰ ਉਹੋ ਜਿਹੀ ਉਹਦੀ ਮਦਦ ਕਰਨੀ ਚਾਹੀਦੀ ਆ।
ਠੀਕ ਹੈ ਜੀ। ਇਹ ਨਾ ਬੰਦੇ ਸਾਰੇ ਇੱਕੋ ਜਿਹੇ ਲੱਗਦੇ ਆ।
ਬੰਦੇ, ਹਾਂ, ਵੇਖਣ ਨੂੰ ਸਾਰੇ ਇੱਕੋ ਜਿਹੇ ਹੀ ਲੱਗਦੇ ਆ, ਪਰ ਬੰਦਿਆਂ ਦੇ ਲੱਛਣਾਂ ਦਾ, ਬੰਦਿਆਂ ਦੀਆਂ ਕਰਤੂਤਾਂ ਦਾ ਫਰਕ ਹੁੰਦਾ।
ਹਾਂਜੀ।
ਕਈ ਬੰਦੇ ਤੁਹਾਡੇ ਮੂੰਹ ਤੇ ਹੋਰ ਹੁੰਦੇ ਆ, ਅੰਦਰੋਂ ਹੋਰ ਹੁੰਦੇ ਆ।
ਹਾਂਜੀ।
ਤੇ ਕਈ ਬੰਦਿਆਂ ਦੀਆਂ ਆਪਾਂ ਨੂੰ ਕਰਤੂਤਾਂ ਵੀ ਪਤਾ ਹੁੰਦੀਆਂ, ਆਪਾਂ ਫੇਰ ਵੀ ਚੁੱਪ ਕਰ ਜਾਂਦੇ ਆਂ, ਆਖੀ ਦਾ ਚੱਲ ਛੱਡ ਪਰੇ ਯਾਰ, ਕਾਹਦੇ ਵਾਸਤੇ, ਹਨਾ?
ਹਾਂ, ਫੇਰ ਵੀ ਤਰਸ ਕਰ
ਤਰਸ ਕਰ ਜਾਈਦਾ। ਉਹ ਨਾ ਕਈ ਇੱਕ ਵਾਰੀ ਨਾ ਕੋਈ ਪੁਰਾਣੀ ਗੱਲ ਆ, ਕਹਿੰਦੇ ਵੀ ਇੱਕ ਬਾਜ ਉੱਡਿਆ ਜਾਵੇ ਤਾਂ, ਤੇ ਇੱਕ ਨਾ ਹਿਰਨੀ ਬੈਠੀ ਸ਼ੇਰ ਦੇ ਕੋਲੇ।
ਅੱਛਾ ਜੀ।
ਉਹ ਉਤਰਿਆ ਥੱਲੇ ਤੇ ਉਹ ਵੇਖ ਕੇ ਕਹਿੰਦਾ, ਯਾਰ ਵੀ ਇਹ ਜਿਹੜਾ ਸਿਸਟਮ ਆ, ਵੀ ਇਹ ਕੀ ਗੱਲਬਾਤ ਆ? ਕਹਿੰਦਾ ਵੀ ਇਹ ਵੀ ਆਪਣਾ ਵੀ ਇਹ ਸ਼ੇਰ ਆ ਜਿਹੜਾ, ਇਹ ਹਿਰਨੀ ਕੋਲੇ ਬੈਠਾ, ਵੀ ਸ਼ੇਰ ਤਾਂ ਹਿਰਨਾਂ ਨੂੰ ਮਾਰ ਕੇ ਖਾ ਜਾਂਦਾ, ਹਾਂਜੀ। ਵੀ ਇਹ ਤਾਂ ਸ਼ਿਕਾਰੀ ਹੈ ਇਹਨਾਂ ਦਾ, ਤੇ ਇਹ ਮਤਲਬ ਇਹਦੀ ਹਿਰਨੀ ਦੀ ਉਲਟਾ ਇਹ ਰਾਖੀ ਕਰ ਰਿਹਾ। ਉਹ ਕਹਿੰਦੀ ਵੀ ਗੱਲ ਇਸ ਤਰ੍ਹਾਂ ਸੀ ਵੀ ਆਪਣਾ ਇਹਦਾ, ਕਹਿੰਦੀ ਇਹਦੀ ਮਾਂ ਮਰ ਗਈ ਸੀ ਨਿੱਕੇ ਹੁੰਦੇ ਦੀ।
ਹਿਰਨ ਦੀ।
ਹਿਰਨ ਦੀ। ਇਹ ਕਹਿੰਦੀ ਵੀ, ਨਾ ਨਾ, ਸ਼ੇਰ ਦੀ, ਸ਼ੇਰ ਦੇ ਬੱਚੇ ਦੀ ਕਹਿੰਦੀ ਮਾਂ ਮਰ ਗਈ। ਤੇ ਮੈਂ ਕਹਿੰਦੀ ਵੀ ਇਹਨੂੰ ਦੁੱਧ ਪਿਆਉਂਦੀ ਰਹੀ ਆ, ਤੇ ਇਹ ਕਹਿੰਦੀ ਵੀ ਉਹ ਚੀਜ਼ ਦਾ ਅਹਿਸਾਨ ਚੁਕਾ ਰਿਹਾ ਮੇਰੀ ਦਾ।
ਅੱਛਾ ਜੀ।
ਵੀ ਸ਼ੇਰ ਵੀ ਇਹ ਮੈਨੂੰ ਅਹਿਸਾਨ ਉਸ ਚੀਜ਼ ਦਾ ਚੁਕਾ ਰਿਹਾ ਵੀ ਮੈਂ ਇਹਨੂੰ ਆਪਣਾ ਦੁੱਧ ਪਿਆਇਆ ਤੇ ਹੁਣ ਇਹ ਮੇਰੀ ਰਾਖੀ ਕਰਦਾ ਵੀ ਇਹਨੂੰ ਕੋਈ ਜੰਗਲੀ ਜਾਨਵਰ ਨਾ ਖਾ ਜੇ ਜਾਂ ਕੋਈ ਹੋਰ ਨਾ ਕਰ ਜੇ।
ਅੱਛਾ ਜੀ।
ਉਹ ਕਹਿੰਦਾ ਬਾਜ ਉੱਥੋਂ ਉੱਡਿਆ, ਉਹ ਕਹਿੰਦਾ ਯਾਰ ਵੀ ਆਪਾਂ ਨੂੰ ਵੀ ਕਿਸੇ ਤੇ ਅਹਿਸਾਨ ਕਰਨਾ ਚਾਹੀਦਾ।
ਹਾਂਜੀ।
ਉਹ ਅਹਿਸਾਨ ਕੀਤਾ ਗਾਂਹ, ਉਹਨੇ ਕੋਈ ਸ਼ਿਕਾਰੀ ਨੇ ਕੋਈ ਜਾਲ ਜੂਲ ਲਾਇਆ ਹੋਇਆ ਤੇ ਉਹ ਚੂਹੇ ਫਸੇ ਹੋਏ ਉਹਦੇ ਵਿੱਚ, ਪਾਣੀ ਪੂਣੀ ਦੇ ਵਿੱਚ।
ਅੱਛਾ ਜੀ।
ਉਹਨੇ ਮਧੋਲੇ ਮਧਾਲੇ ਹੋਏ, ਉਹਨੇ ਜੀ ਉੱਥੋਂ ਉਹਨੂੰ ਚੂਹੇ ਨੂੰ ਕੱਢਿਆ ਉਹਦੇ ਵਿੱਚੋਂ, ਜਾਲ ਚੋਂ। ਉਹਨੇ ਉਹਨੂੰ ਆਪਦੇ ਖੰਭਾਂ ਖੁੰਭਾਂ ਥੱਲੇ ਦੇ ਕੇ ਪਾਣੀ ਚੋਂ ਕੱਢ ਕੇ ਨਿੱਘ ਨੁੱਘ ਦਿੱਤੀ।
ਅੱਛਾ ਜੀ।
ਤੇ ਉਹ ਜਦੋਂ ਨਿੱਘ ਦਿੱਤੀ ਤੇ ਉਹਨੇ ਕੀ ਕੀਤਾ ਵੀ ਉਹਨੇ ਜਦੋਂ ਨਿੱਘ ਦਿੱਤੀ ਚੂਹੇ ਨੂੰ, ਮਾੜੀ ਜਿਹੀ ਸੁਰਤ ਆਈ ਤੇ ਉਹਨੇ ਬਾਜ ਦੇ ਜਿਹੜੇ ਖੰਭ ਉਹ ਕੁਤਰਤੇ।
ਠੀਕ ਹੈ।
ਬਾਜ ਦੇ ਖੰਭ ਕੁਤਰਤੇ ਤੇ ਜਦੋਂ ਉਹਨੇ ਖੰਭ ਕੁਤਰਤੇ ਤੇ ਉਹ ਉੱਡਣ ਲੱਗਾ ਤੇ ਖੰਭ ਉਹਦੇ ਕੁਤਰੇ ਗਏ, ਉੱਡਿਆ ਨਾ ਗਿਆ।
ਹਾਂਜੀ।
ਤੇ ਚੂਹਾ ਭੱਜ ਗਿਆ।
ਚੂਹਾ ਭੱਜ ਗਿਆ।
ਹਾਂ, ਉਹ ਫੇਰ ਕਿਤੇ ਮੁੜਦਾ ਮੁੜਾਉਂਦਾ ਉੱਥੇ ਆਇਆ ਜਦੋਂ, ਉਹ ਜਦੋਂ ਆਇਆ ਤੇ ਉਹਨੇ ਪੁੱਛਿਆ ਕਿ ਕਹਿੰਦਾ ਵੀ ਤੂੰ ਤਾਂ ਕਹਿੰਦੇ ਸੀ ਵੀ ਅਹਿਸਾਨ ਕਰਨਾ ਚਾਹੀਦਾ ਤੇ ਵੀ ਮੇਰੇ ਨਾਲ, ਮੈਂ ਤਾਂ ਕਿਸੇ ਤੇ ਅਹਿਸਾਨ ਕੀਤਾ ਤੇ ਆਹ ਹੋਇਆ ਮੇਰੇ ਨਾਲ। ਅੱਛਾ। ਉਹ ਕਹਿੰਦੇ ਵੀ ਜਿਹੜਾ ਅਹਿਸਾਨ ਆ, ਉਹ ਵੀ ਨਸਲ ਵੇਖ ਕੇ ਕਰਨਾ ਚਾਹੀਦਾ।
ਸਹੀ ਗੱਲ ਹੈ।
ਵੀ ਇਹ ਬੰਦਾ ਜਿਹੜਾ ਅਹਿਸਾਨ ਕਰਨ ਦੇ ਯੋਗ ਹੈਗਾ ਕਿ ਨਹੀਂ ਹੈਗਾ।
ਅੱਛਾ ਜੀ।
ਸਮਝਿਆ ਗੱਲ ਕਿ ਨਹੀਂ? ਹੁਣ ਤੇਰੇ ਸਾਹਮਣੇ ਇੱਥੇ ਕਈ ਵਾਰੀ ਆਪਾਂ ਕਿੰਨੇ ਬੰਦਿਆਂ ਦੇ ਕੰਮ ਕਰਾਉਣੇ ਆ, ਸਾਰਾ ਕੁਝ ਕਰਦੇ ਆ, ਹਨਾ?
ਹਾਂਜੀ।
ਤੇ ਅਗਲਾ ਦੁੱਕੀ ਤੇ ਨਹੀਂ ਜਾਂਦਾ ਗਾ।
ਨਹੀਂ ਜਾਂਦਾ।
ਉਹ ਬੰਦੇ ਆ ਜਿਹੜੇ, ਉਹ ਇਹੋ ਜਿਹੇ ਬੰਦੇ ਜਿਹੜੇ ਨਾ ਉਹਨਾਂ ਦੀ ਉਹ ਗਾਹਕ ਹੀ ਚਪੇੜਾਂ ਦੇ ਹੁੰਦੇ ਆ। ਵੀ ਉਹਨਾਂ ਨੂੰ ਇੱਧਰੋਂ ਵੀ ਘਸੁੰਨ ਪੈਣ, ਉੱਧਰੋਂ ਵੀ ਪੈਣ, ਉਹ ਘਸੁੰਨ ਖਾ ਕੇ ਹੀ ਰਾਜੀ ਰਹਿੰਦੇ ਆ।
ਹਾਂ, ਉਹ ਕੰਮ ਲੈ ਕੇ ਗਦਾਰੀ।
ਕੰਮ ਲੈ ਕੇ ਵੀ ਗਦਾਰੀ ਕਰਦੇ ਆ। ਸਮਝ ਗਿਆ ਗੱਲ ਕਿ ਨਹੀਂ? ਉਹਨਾਂ ਬੰਦਿਆਂ ਨੂੰ ਉਹ ਜਿਹੋ ਜਿਹਾ ਮੂੰਹ ਆ, ਉਹੋ ਜਿਹੀ ਚਪੇੜ ਮਾਰੋ। ਮਤਲਬ ਜੇ ਤੁਸੀਂ ਕਿਸੇ ਦਾ ਕੰਮ ਕਰਨਾ, ਉਹ ਵੀ ਬੰਦੇ ਦਾ ਮੂੰਹ ਵੇਖ ਕੇ, ਉਹਦੀ ਅਕਲ ਸ਼ਕਲ ਵੇਖ ਕੇ, ਉਹਦੀਆਂ ਕਰਤੂਤਾਂ ਵੇਖ ਕੇ ਉਹ ਫੇਰ ਕੰਮ ਕਰੋ, ਨਹੀਂ ਤਾਂ ਕੋਈ ਲੋੜ ਨਹੀਂ ਕੰਮ ਕਰਨ ਦੀ। ਅੱਜ ਕੱਲ੍ਹ ਕੰਮ ਕੀਤੇ ਕਰਾਏ ਵੀ ਲੋਕ ਮਿੰਟਾਂ ਦੇ ਵਿੱਚ ਖੂਹ ਪਾ ਦਿੰਦੇ ਆ। ਇਸ ਕਰਕੇ ਬੰਦੇ ਦੀ ਨਸਲ ਆ ਜਿਹੜੀ, ਉਹ ਨਸਲ ਵੇਖ ਕੇ ਹੀ ਬੰਦੇ ਦਾ ਮਤਲਬ ਉਹਦੇ ਕੰਮ ਆਉਣਾ ਚਾਹੀਦਾ ਵੀ ਉਹ ਕਿਹੋ ਜਿਹੀ ਕਰਤੂਤ ਦਾ ਮਾਲਕ ਆ, ਜਿਹੋ ਜਿਹੀ ਕਰਤੂਤ ਦਾ ਮਾਲਕ ਆ, ਉਹਦੇ ਓਨਾ ਕੁ ਕੰਮ ਆਓ।
ਹਾਂਜੀ।
ਤੇ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਹੋਰ ਅੱਗੇ ਸ਼ੇਅਰ ਕਰਦੇ ਰਿਹਾ ਕਰਾਂਗੇ। ਵੀਡੀਓਜ਼ ਨੂੰ ਲਾਈਕ ਕਰਦੇ ਰਿਹਾ ਕਰੋ, ਸ਼ੇਅਰ ਕਰਦੇ ਰਿਹਾ ਕਰੋ, ਕਮੈਂਟ ਕਰਦੇ ਰਿਹਾ ਕਰੋ, ਸਾਡਾ ਹੌਸਲਾ ਵਧਾਉਂਦੇ ਰਿਹਾ ਕਰੋ। ਜਿਉਂਦੇ ਵਸਦੇ ਰਹੋ। ਬਹੁਤ ਸਾਰਾ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।